ਅੱਜ ਸਾਡੇ ਇੱਕ ਸਪੈਸ਼ਲ ਮਹਿਮਾਨ ਸ਼੍ਰੀ ਸਤਿੰਦਰ ਸਿੰਘ ਆਈਪੀਐਸ ਡੀਆਈਜੀ ਬਾਰਡਰ ਰੇਂਜ ਵੱਲੋਂ ਪ੍ਰਾਪਤ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੀ ਚਰਨਜੀਤ ਸਿੰਘ ਆਈਪੀਐਸ ਸੀਨੀਅਰ ਪੁਲਿਸ ਕਪਤਾਨ ਵਿਧਿਆਤੀ ਅਤੇ ਸ਼੍ਰੀ ਹਰਿੰਦਰ ਸਿੰਘ ਗਲ ਪੀਪੀਐਸ ਐਸਪੀਡੀ ਸਾਹਿਬ ਅਤੇ ਮੈਂ ਟੀਐਸਪੀ ਲਖਵਿੰਦਰ ਸਾਡੀ ਇੱਕ ਸਪੈਸ਼ਲ ਮੇਮ ਜਿਹੜੀ ਚੱਲ ਰਹੀ ਸੀਗੀ ਉਹਦੇ ਤਹਿਤ ਸਾਨੂੰ ਇੱਕ ਮੇਰੇ ਘੇਂਡਾ ਥਾਣਾ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਕਨਫਰਮੇਸ਼ਨ ਮਿਲੀ ਸੀਗੀ ਭਈ ਕੋਈ ਜਿਹੜੇ ਆ ਅਨਸਰ ਆ ਉਹ ਹੀਰੋਨ ਦਾ ਕਾਰੋਬਾਰ ਜਿਹੜਾ ਉਹਤੇ ਕਰ ਰਿਹਾ ਉਹਦੇ ਸਬੰਧ ਚ ਅਸੀਂ ਆਪਣੀ ਟੀਮ ਜਿਹੜੀ ਆ ਹਰਪਾਲ ਸਿੰਘ ਨਾਲ ਐਸ ਐਚਓ ਸਾਹਿਬ ਵੀ ਸੀਗੇ ਉਹਨੂੰ ਜਿਹੜਾ ਲਾਇਆ ਹੋਇਆ ਸੀਗਾ ਉਹਦੇ ਸਬੰਧ ਚ ਸਾਨੂੰ ਕਾਮਯਾਬੀ ਮਿਲੀ ਜਦੋਂ ਇੱਕ ਸਕੋਡਾ ਕਾਰ ਨੂੰ ਅਸੀਂ ਡਾਕ ਕੇ ਉਹਦੇ ਚੋਂ ਤਲਾਸ਼ੀ ਲਈ ਆ ਉਹਨਾਂ ਦੀ ਜਾਬਤੇ ਦੇ ਅਨੁਸਾਰ ਉਹ ਚੋਂ ਤਿੰਨ ਦੋਸ਼ੀਆਂ ਨੂੰ ਅਸੀਂ ਕਾਬੂ ਕੀਤਾ ਆਕਾਸ਼ਪ੍ਰੀਤ ਗੁਰਬਖਸ਼ ਤੇ ਸਿਮਰਨਪ੍ਰੀਤ ਇਹਨੂੰ ਇਹ ਤਰੰਦਨ ਡਿਸਟ੍ਰਿਕਟ ਨੂੰ ਬਿਲੋਂਗ ਕਰਦੇ ਆ ਇਹਨਾਂ ਕੋਲ 450 ਗ੍ਰਾਮ ਦੇ ਕਰੀਬ ਹੈਰੋਨ ਬਰਾਮਤ ਹੋਈ ਤੇ ਇੱਕ ਰਵਾਲਵਰ ਬਰਾਮਤ ਹੋਇਆ। ਉਹ ਇਹਨਾਂ ਨੂੰ ਕਬਜ਼ੇ 'ਚ ਹੀ ਲੈ ਲਿਆ ਔਰ ਜਾਪਤੇ ਅਨੁਸਾਰ ਲੈ ਕੇ ਇਹਨਾਂ ਤੇ ਕਾਰਵਾਈ ਕਰ ਰਹੇ ਆਂ। ਅੱਜ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ। ਤੋਂ ਬਾਅਦ ਇਹਨਾਂ ਤੋਂ ਅੱਗੇ ਹੋਰ ਪੁੱਛਗਿੱਛ ਜਿਹੜੀ ਆ ਫਿਰ ਕੀਤੀ ਜਾਊਗੀ। ਸਰ ਇਹ ਕਰਦੇਗੀ ਨੇ ਨੌਜੋ। ਇਹ ਕੰਮ ਤਾਂ ਨਹੀਂ ਕਰਦੇ ਆ ਪਰ ਲੇਕਿਨ ਇਸ ਕਾਰੋਬਾਰ 'ਚ ਪਏ ਹੋਏ ਆ। ਤੇ ਇਹ ਸਮਾਨ ਸਾਰਾ ਕਿੱਥੋਂ ਆਇਆ ਸੀ ਸਰ? ਇਹਨਾਂ ਦੀ ਮੁੰਡਲੀ ਪੁਛਕਿਸ ਜਿਹੜੀ ਆ ਉਹਦੇ 'ਚ ਤੇ ਹੋਇਆ ਪਾਕਿਸਤਾਨ ਤੋਂ ਆਇਆ। ਇਹ ਗਾੜੀ ਇਹਨਾਂ ਨੇ ਦਿੱਤੀ ਸਪਲਾਈ ਕਰਨਾ ਇਹ ਅਜੇ ਪੁੱਛ ਕੇ ਅੱਜ ਕੰਪਲੀਟ ਕਰਾਂਗੇ ਇਹਨਾਂ ਦਾ ਰਿਮਾਂਡ ਲੈ ਲਈਏ ਕੋਈ ਇਹਨਾਂ ਦੇ ਉੱਪਰ ਪਹਿਲਾਂ ਪੱਤੇ ਹੋਏ ਆ ਅੱਛਾ ਹੈਗਾ ਪਰਚਾ ਪਰਚਾ ਜੀ ਨਹੀਂ ਬਾਕੀ ਡੀਪਲੀ ਜਿਹੜੀ ਇਹਨਾਂ ਦੀ ਅੱਜ ਸਾਰੀ ਜਿਹੜੀ ਆ ਜਾਂਚ ਰਿਮਾਂਡ ਪੇਸ਼ ਕਰਕੇ ਹੁਣ ਟਾਈਮ ਹੋ ਰਿਹਾ ਉਸ ਤੋਂ ਬਾਅਦ ਲਵਾਂ ਪਹਿਲਾਂ ਵੀ ਸਮਾਨ ਆਇਆਗਾ ਨਾ ਪਹਿਲੀ ਵਾਰੀ ਨਹੀਂ ਉਹ ਵੀ ਉਹਦੀ ਪੁੱਛ ਕੇ ਜਾਊਗਾ ਅੱਜ ਕਿਉਂਕਿ ਕੱਲ ਲੇਟ ਆਵਰ ਜਿਹੜਾ ਸਟਾ ਰਜਿਸਟ੍ਰੇਸ਼ਨ ਸੀਗੀ ਜਿਹੜਾ ਲਾਵਰ ਮਿਲਿਆ ਪਿੱਛੇ ਮਿਲਿਆ ਆ ਲਾਇਸੈਂਸ ਸੀ ਜਿਹਨਾਂ ਨੇ ਉਹ ਇਹਨਾਂ ਦੀ ਪੁੱਛ ਗਏ ਸੀ ਮਤਲਬ ਉਹ ਕਿਨਾਂ ਕਿਸੇ ਦਾ ਲੈ ਕੇ ਆਏ ਆ ਬਸ ਕਿ ਉਹਨੂੰ ਜਾਂਚ ਵਿੱਚ ਸ਼ਾਮਲ ਕਰਕੇ ਫੇਰ ਪਤਾ ਲੱਗੂ ਲਾਇਸੈਂਸੀ ਆ ਕਿ ਸਰ ਇਹਨਾਂ ਦੇ ਡਾਇਰੈਕਟ ਲਿੰਕ ਪਾਕਿਸਤਾਨ ਨਾਲ ਸੀ ਹਾਂ ਡਾਇਰੈਕਟ ਗੱਲ ਕਰਦੇ ਕਿੱਥੇ ਪਾਕਿਸਤਾਨ ਇਹ ਆਪ ਗੱਲ ਕਰਦੇ ਸਰ ਕਿੰਨੀ ਕਾਮਯਾਬੀ ਸਮੇਂ ਤੋਂ ਕੋਈ ਕਾਫੀ ਵੱਡੀ ਕੁਆਂਟੀਟੀ ਵੇਖੋ ਅਜੇ ਰਿਮਾਂਡ ਲੈ ਕੇ ਉਹਦੇ ਤੋਂ ਬਾਅਦ ਕੀ ਇਹਨਾਂ ਦੀ ਪੂਰੀ ਤਹਿਕੀਕਤ ਕਰਾਂਗੇ ਕੀ ਨਿਕਲਦਾ ਇਹ ਕਿਸੇ ਨੂੰ ਸਮਾਨ ਨਾਲ ਦੇਣਾ ਨਹੀਂ ਜਾਂ ਅਗਰ ਸਪਲਾਈ ਕਰਨੀ ਸੀ ਉਹ ਸਪਲਾਈ ਕਰਨਾ ਸੀ ਇਹਨੇ ਇਸਰੇ ਕਰਦੇ ਕੀ ਤਿੰਨ ਨੂੰ ਨੋਨ ਬਾਅਦ ਆਪ ਕੋ ਗੈਂਗ ਬਣਾਇਆ ਜੀ ਆਪਸ ਵਿੱਚ ਜੁੜੇ ਕਿਦਾਂ ਆਪਸ ਵਿੱਚ ਬੰਦੀ ਇਹਨਾਂ ਦਾ ਇਹ ਸੇ ਕੰਮ ਚੀ ਨੇ ਇਹਨਾਂ ਦੇ ਕਿਸੇ ਦੇ ਥਰੂ ਸੰਬੰਧ ਹੋਏ ਜਾਂ ਡਾਇਰੈਕਟ ਆਪਣੇ ਆਪ ਇਸ ਤਰ੍ਹਾਂ ਇਹਨਾਂ ਨੇ ਗੱਲਬਾਤ ਡਾਇਰੈਕਟ ਕਰ ਲੈਂਦੇ ਆਂ ਅੱਜ ਕੱਲ ਇੰਸਟਾਗ੍ਰਾਮ ਤੋਂ ਉਹਨਾਂ ਦੇ ਨੰਬਰ ਆ ਗਏ ਉਹ ਸੋ ਆਇਆ ਪਾਕਿਸਤਾਨ ਤੋਂ ਕਰਦੇ ਆ ਸਿੱਧਾ ਤੇ ਹੁਣ ਸਰ ਇਹਨਾਂ ਕਲਾਕੀ ਕਰਾ ਪਰਚਾ ਕਰੀ ਇਹਨਾਂ ਦਾ ਅਸੀਂ ਆਪਣਾ ਐਨਡੀਪੀਐਸ ਦੀ ਜਿਹੜੀ ਆ 216185 ਐਨਡੀਪੀਐਸ ਨਾਲ 25569 ਜਿਹੜੀ ਆ ਅਸਲ ਐਕਟ ਵੀ ਨਾਲ ਲਾਇਆ ਸਰ ਹੋਰ ਕੋਈ ਗੱਲ ਨਹੀਂ ਹੋਣੀ ਜਰੂਰ ਹਾਜ਼ਰਮਾਨਡ ਲੈ ਕੇ ਕਰਾਂਗੇ ਕਿਹੜੇ ਇੰਡੀਆ ਸਟੋਕ ਕੀ ਅਰੇਂਜ ਦੀ ਪਾਲ ਕਰ ਦੋਏ ਇਹਨਾਂ ਦਾ ਪੁੱਛ ਕੇ ਤਾਂ ਵਿਸ਼ਾ ਇਹਨਾਂ ਨੇ ਕਿੱਦਾਂ ਲਿਆਂਦੀ ਸੀ ਅਸੀਂ ਤੇ ਇਹਨਾਂ ਨੂੰ ਖਾਸੇ ਦੇ ਲਾਗੂ ਜਿਹੜਾ ਗ੍ਰਫਤਾਰ ਕੀਤਾ ਕਰ ਲੈ ਟਾਵਰ ਹੋਰ ਕੋਈ ਲੋਕ ਜੁੜੇ ਨੇ ਉਹੀ ਸਾਰਾ ਪੁੱਛ ਕੇ ਇਸ ਤੋਂ ਬਾਅਦ ਪਤਾ ਲੱਗਿਆ